ਕਦੇ ਬੁਝਦੀ ਜਾਂਦੀ ਉਮੀਦ ਹਾਂ, ਕਦੇ ਜਗਮਗਾਉਂਦਾ ਯਕੀਨ ਹਾਂ। ਤੂੰ ਗੁਲਾਬ ਸੀ ਜਿੱਥੇ ਬੀਜਣੇ, ਮੈਂ ਉਹੀ ਉਦਾਸ ਜ਼ਮੀਨ ਹਾਂ। ਤੂੰ ਗੁਲਾਬ ਸੀ ਜਿੱਥੇ ਬੀਜਣੇ, ਮੈਂ ਉਹੀ ਉਦਾਸ ਜ਼ਮੀਨ ਹਾਂ। ਮੈਨੂੰ ਭਾਲ ਨਾ, ਮਹਿਸੂਸ ਕਰ, ਮੇਰਾ ਸੇਕ ਸਹਿ, ਮੇਰਾ ਦਰਦ ਜਰ। ਮੈਨੂੰ ਭਾਲ ਨਾ, ਮਹਿਸੂਸ ਕਰ, ਮੇਰਾ ਸੇਕ ਸਹਿ, ਮੇਰਾ ਦਰਦ ਜਰ। ਤੇਰੇ ਐਨ ਦਿਲ ਵਿੱਚ ਧੜਕਦੀ ਕੋਈ ਰਗ ਮੈਂ ਬਹੁਤ ਮਹੀਨ ਹਾਂ। ਉਹੀ ਜ਼ਿੰਦਗੀ ਦੀ ਨਾਰਾਜ਼ਗੀ, ਉਹੀ ਵਕਤ ਦੀ ਬੇਲਿਹਾਜ਼ਗੀ। ਉਹੀ ਜ਼ਿੰਦਗੀ ਦੀ ਨਾਰਾਜ਼ਗੀ, ਉਹੀ ਵਕਤ ਦੀ ਬੇਲਿਹਾਜ਼ਗੀ, ਉਹੀ ਦਰਦ ਮੁੱਢ ਕਦੀਮ ਦਾ, ਪਰ ਨਜ਼ਮ ਤਾਜ਼ਾ ਤਰੀਨ ਹਾਂ। ਹੁਣ ਹੋਰ ਬਹਿਸ ਫਜ਼ੂਲ ਹੈ, ਇਸ ਚੰਨ ਨੂੰ ਦਾਗ ਕਬੂਲ ਹੈ। ਹੁਣ ਹੋਰ ਬਹਿਸ।